ਕੀ ਹਾਲ ਆ ਜੀ ਸਾਰਿਆਂ ਦਾ? ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ Mander bai vlogs channel ਤੇ। ਤੇ ਅੱਜ ਬਾਈ ਆਪਾਂ ਬੀਜਣੀ ਸੀ ਜਵਾਰ, ਜਿਹੜਾ ਆਪਾਂ ਰੌਣੀ ਕੀਤਾ ਹੈ, ਤੁਸੀਂ ਪਿਛਲੇ ਵੀਡੀਓ 'ਚ ਵੇਖਿਆ ਹੀ ਹੈ। ਤੇ ਉਹਨੂੰ ਹੋ ਗਿਆ ਅੱਜ ਇੱਕ ਹਫਤਾ, ਵੀਰਵਾਰ ਕੀਤਾ ਸੀ ਤੇ ਵੀਰਵਾਰ ਨੂੰ ਆਪਾਂ ਉਹ ਰੌਣੀ ਕੀਤਾ ਸੀ ਤੇ ਵੀਰਵਾਰ ਹੀ ਅੱਜ ਬੀਜਣ ਲੱਗੇ ਆ। ਤੇ ਆ ਆਪਾਂ ਟਰੈਕਟਰ ਚੜਾਉਣੇ ਆ ਖਾਲੇ ਦੀ ਵੱਟ ਤੇ, ਕੱਚਾ ਖਾਲਾ ਹੈ। ਤੇ ਜਦੋਂ ਪਾਣੀ ਆਪਾਂ ਛੱਡਦੇ ਆ ਝੋਨੇ ਨੂੰ ਇੱਧਰਲੇ ਪਾਸੇ ਜਾਂ ਚਰੀ ਨੂੰ, ਤੇ ਉਦੋਂ ਇਸ ਕਿਆਰੇ 'ਚ ਪਾਣੀ ਨਿਕਲਦਾ। ਪਾਣੀ ਨਿਕਲਣ ਦਾ ਕਾਰਨ ਹੈਗਾ ਬਈ ਚੂਹੇ। ਚੂਹਿਆਂ ਨੇ ਖੁੱਡਾਂ ਕਰਤੀਆਂ ਸੀ, ਖਾ ਗਏ ਸੀ ਵੱਟ ਨੂੰ ਸਾਰੀ ਨੂੰ, ਤੇ ਇਹ ਕਮਜ਼ੋਰ ਕੀਤੀ ਪਈ ਸੀ। ਤੇ ਇਹਦੇ ਤੇ ਆਪਾਂ ਟਰੈਕਟਰ ਚੜਾ ਕੇ ਤੇ ਲਾਈ ਜਾਂਦੇ ਹਾਂ, ਆਪਾਂ ਲਾਵਾਂਗੇ ਇਹਦੇ ਤੇ ਮਿੱਟੀ। ਆਪਾਂ ਦੋ ਵਾਰੀ ਇਹਦੇ ਤੇ ਟਰੈਕਟਰ ਚੜਾਤਾ, ਉਦੋਂ ਬਾਅਦ ਆਪਾਂ ਇਹਦੇ ਤੇ ਮਿੱਟੀ ਲਾਵਾਂਗੇ ਜਦੋਂ ਵਾਹਤਾ। ਤੁਸੀਂ ਵੇਖੋ ਵੀ ਵੱਟ ਬਹੁਤ ਵਧੀਆ ਸੀਗੀ ਇਹ, ਨਾਲ ਤਾਂ ਤੁਰਨ ਵਾਲੀ ਵੱਟ ਸੀ ਤੇ ਨਾਲੇ ਮਜ਼ਬੂਤ ਬਹੁਤ ਸੀ। ਤੇ ਚਰੀ ਹੋਣ ਕਰਕੇ ਇੱਕ ਪਾਸੇ ਖਾਲਾ, ਇੱਕ ਪਾਸੇ ਚਰੀ, ਤੇ ਜਿਹੜੇ ਚੂਹੇ ਆ, ਚੂਹਿਆਂ ਨੇ ਇਹ ਵੱਟ ਖੁਰਲਤੀ ਵਿੱਚੋਂ ਕਮਜ਼ੋਰ ਕਰਤੀ, ਥਾਂ ਥਾਂ ਤੋਂ ਇਹ ਚੋਂ ਖੁੱਡਾਂ ਕੱਢਤੀਆਂ ਤੇ ਉਹਦੇ ਕਰਕੇ ਫਿਰ ਇਹ ਨਾ ਪਾਣੀ ਨਿਕਲਦਾ ਸੀ। ਆਪਾਂ ਜਵਾਰ ਬੀਜਣੀ ਆ, ਫਿਰ ਆਪਾਂ ਆਖਿਆ ਜਵਾਰ ਬੀਜੀ 'ਚ ਪਾਣੀ ਨਿਕਲੂਗਾ, ਤੇ ਤਾਂ ਕਰਕੇ ਆਪਾਂ ਇਹ 'ਤੇ ਟਰੈਕਟਰ ਚੜਾਈ ਜਾਂਦੇ ਹਾਂ। ਤੇ ਇਹ ਤੋਂ ਬਾਅਦ ਆਪਾਂ ਦੇਵਾਂਗੇ ਜਵਾਰ ਦਾ ਛਿੱਟਾ ਤੇ ਵਾਹਾਂਗੇ ਵਾਹਣ ਨੂੰ। ਵਾਹਣ ਵਾਹ ਕੇ ਦੋ ਵਾਰ ਤੇ ਆਪਾਂ ਇੱਕ ਵਾਰੀ ਮਾਰ ਦਿਆਂਗੇ ਸੁਹਾਗਾ ਤੇ ਆਪਣੀ ਜਵਾਰ ਬੀਜੀ ਜਾਊਗੀ। ਇਹ ਜਵਾਰ ਆਪਾਂ ਮਸ਼ੀਨ ਨਾਲ ਨਹੀਂ ਬੀਜਦੇ, ਡਰਿਲ ਨਾਲ ਨਹੀਂ ਬੀਜਦੇ, ਤੇ ਇਹਨੂੰ ਆਪਾਂ ਬੀਜਾਂਗੇ ਛਿੱਟੇ ਦੀ, ਕਿਉਂਕਿ ਜਿਹੜਾ ਮੌਸਮ ਆ ਉਹ ਮੀਂਹ ਕਣੀ ਦਾ ਹੈ ਤੇ ਛਿੱਟੇ ਦੀ ਜਵਾਰ ਹੈ ਜਿਹੜੀ ਉਹ ਵਧੀਆ ਉੱਗਰ ਆਉਂਦੀ ਹੈ, ਤੇ ਜਿਹੜੀ ਮਸ਼ੀਨ ਨਾਲ ਬੀਜੀ ਉਹ ਥੋੜ੍ਹੀ ਜਿਹੀ ਅੜ ਜਾਂਦੀ ਹੈ। ਚਲੋ ਮਿਲਦੇ ਹਾਂ ਜੀ ਆਪਾਂ ਕਿਸੇ ਅਗਲੀ ਵੀਡੀਓ ਨਾਲ, ਤੇ ਤਦ ਲਈ।